ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ guru nanak dev ji ਦੁਆਰਾ ਬਾਬਰ ਨੂੰ ਸਿੱਧੇ ਰਸਤੇ ਪਾਉਣਾ। ਪਿਆਰੀ ਸਾਧ ਸੰਗਤ ਜੀਓ, ਬਲੀ ਕੰਧਾਰੀ ਨੂੰ ਧਰਮ ਦੇ ਰਸਤੇ ਉੱਤੇ ਪਾ ਕੇ guru nanak dev ji ਐਮਨਾਬਾਦ ਵਿਖੇ ਭਾਈ ਲਾਲੋ ਜੀ ਕੋਲ ਆ ਪਹੁੰਚੇ। ਇੱਥੇ ਗੁਰੂ ਜੀ ਨੇ ਦੇਖਿਆ ਕਿ ਸਾਰੇ ਸ਼ਹਿਰ ਵਾਸੀ ਪ੍ਰਭੂ ਨੂੰ ਭੁਲਾ ਕੇ ਬੜੀ ਐਸ਼ ਪ੍ਰਸਤੀ ਦੇ ਵਿੱਚ ਪਏ ਹੋਏ ਸਨ। ਸ਼ਹਿਰ ਵਾਸੀਆਂ ਦੀ ਅਜਿਹੀ ਦਸ਼ਾ ਦੇਖ ਕੇ ਗੁਰੂ ਸਾਹਿਬ ਜੀ ਨੇ ਭਵਿੱਖਬਾਣੀ ਕਰਦਿਆਂ ਹੋਇਆਂ ਸ਼ਹਿਰ ਵਾਸੀਆਂ ਦੀ ਹੋਣ ਵਾਲੀ ਦੁਰਦਸ਼ਾ ਦੇ ਸੰਬੰਧ ਦੇ ਵਿੱਚ ਸ਼ਬਦ ਉਚਾਰਨ ਕੀਤੇ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਇਹਨਾਂ ਸ਼ਬਦਾਂ ਵਿੱਚ ਜਿੱਥੇ ਸਤਿਗੁਰਾਂ ਨੇ ਬਾਬਰ ਨੂੰ ਪਾਪ ਦੀ ਜੰਝ ਲਿਆ ਕੇ ਲੋਕਾਂ ਤੇ ਜ਼ੁਲਮ ਕਰਕੇ ਦਾਨ ਖੋਹਣ ਵਾਲਾ ਲੁਟੇਰਾ ਆਖਿਆ ਹੈ, ਉੱਥੇ ਜੰਗ ਵਿੱਚ ਮੱਚੀ ਲੁੱਟ ਖਸੁੱਟ, ਹਾਹਾਕਾਰ ਤੇ ਇਸਤਰੀਆਂ ਦੀ ਹੋਈ ਬੇਪਤੀ ਦਾ ਵੀ ਬੜੇ ਕਰੁਣਾਮਈ ਸ਼ਬਦਾਂ ਦੇ ਵਿੱਚ ਜ਼ਿਕਰ ਕੀਤਾ ਹੈ ਅਤੇ ਇੱਥੋਂ ਦੇ ਪਠਾਨ ਹਾਕਮਾਂ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ ਹਨ। ਇਹ ਸ਼ਬਦ ਸੁਣ ਕੇ ਭਾਈ ਲਾਲੋ ਜੀ ਗੁਰੂ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਕਿ ਮਹਾਰਾਜ ਜੀ, ਆਪ ਅਕਾਲ ਪੁਰਖ ਦਾ ਸਰੂਪ ਹੋ, ਆਪ ਜੀ ਮਿਹਰ ਕਰੋ ਤੇ ਲੋਕਾਈ ਨੂੰ ਬਚਾਓ। ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਕਰਤਾਰ ਭਲੀ ਕਰੇਗਾ। ਕੁਝ ਚਿਰ ਮਗਰੋਂ ਹੀ ਬਾਬਰ ਦੀਆਂ ਫੌਜਾਂ ਮਾਰੋ ਮਾਰ ਕਰਦੀਆਂ ਐਮਨਾਬਾਦ ਉੱਤੇ ਆ ਪਈਆਂ ਅਤੇ ਅੱਤ ਦੀ ਵੱਢ ਕੱਟ ਤੇ ਤਬਾਹੀ ਹੋਈ। ਗੁਰੂ ਜੀ ਤੇ ਭਾਈ ਮਰਦਾਨਾ ਜੀ ਨੂੰ ਵੀ ਹੋਰ ਅਨੇਕਾਂ ਕੈਦੀਆਂ ਦੇ ਨਾਲ ਗ੍ਰਿਫਤਾਰ ਕਰ ਲਿਆ ਗਿਆ। ਸਾਰੇ ਕੈਦੀਆਂ ਨੂੰ ਪੱਥਰ ਦੀਆਂ ਚੱਕੀਆਂ ਨਾਲ ਕਣਕ ਪੀਸਣ ਉੱਤੇ ਲਾ ਦਿੱਤਾ ਗਿਆ। ਉੱਥੇ ਕੈਦ ਲੋਕਾਂ ਦੀ ਉਦੋਂ ਹੈਰਾਨੀ ਦੀ ਹੱਦ ਨਾ ਰਹੀ, ਜਦੋਂ ਗੁਰੂ ਨਾਨਕ ਸਾਹਿਬ ਜੀ ਦੁਆਰਾ ਸੁਰੀਲੀ ਤੇ ਮਿੱਠੀ ਆਵਾਜ਼ ਵਿੱਚ ਪ੍ਰਭੂ ਉਸਤਤ ਦਾ ਕੀਰਤਨ ਕਰਨ ਨਾਲ ਚੱਕੀਆਂ ਆਪਣੇ ਆਪ ਚੱਲਣ ਲੱਗ ਪਈਆਂ। ਜਦੋਂ ਇਹ ਖਬਰ ਸਿਪਾਹੀਆਂ ਨੇ ਬਾਬਰ ਤੱਕ ਪਹੁੰਚਾਈ ਤਾਂ ਬਾਬਰ ਇਹ ਸੋਚ ਕੇ ਘਬਰਾ ਗਿਆ ਕਿ ਲੱਗਦਾ ਏ ਮੈਂ ਕਿਸੇ ਪੁੱਜੇ ਹੋਏ ਫਕੀਰ ਨੂੰ ਕੈਦੀ ਬਣਾ ਲਿਆ ਹੈ, ਇਸ ਤਰ੍ਹਾਂ ਤਾਂ ਮੇਰੇ ਉੱਤੇ ਅੱਲਾਹ ਤਾਲਾ ਦਾ ਕਹਿਰ ਪਵੇਗਾ। ਬਾਬਰ ਦੌੜਦਾ ਹੋਇਆ ਜੇਲ੍ਹ ਦੇ ਵਿੱਚ ਪੁੱਜਿਆ ਅਤੇ ਇਹ ਕੌਤਕ ਦੇਖ ਕੇ ਉਹ ਕੰਬ ਗਿਆ ਅਤੇ ਗੁਰੂ ਜੀ ਦੇ ਚਰਨਾਂ ਉੱਤੇ ਢਹਿ ਪਿਆ ਤੇ ਕਹਿਣ ਲੱਗਿਆ, ਹੇ ਬਾਬਾ ਨਾਨਕ, ਜੇ ਮੈਨੂੰ ਪਤਾ ਹੁੰਦਾ ਕਿ ਇਸ ਨਗਰ ਵਿੱਚ ਫਕੀਰ ਲੋਕ ਵੀ ਰਹਿੰਦੇ ਹਨ ਤਾਂ ਮੈਂ ਕਦੇ ਵੀ ਇਸ ਨਗਰ ਉੱਤੇ ਹਮਲਾ ਨਾ ਕਰਦਾ, ਪਰ ਹੁਣ ਆਪ ਜੀ ਮੇਰੇ ਗੁਨਾਹ ਬਖਸ਼ ਲਓ। ਗੁਰੂ ਸਾਹਿਬ ਜੀ ਨੇ ਬਾਬਰ ਨੂੰ ਕਿਹਾ ਕਿ ਹੁਣ ਤੱਕ ਦੀਆਂ ਕੀਤੀਆਂ ਗਲਤੀਆਂ ਲਈ ਅੱਲਾਹ ਤਾਲਾ ਤੋਂ ਖਿਮਾ ਜਾਚਨਾ ਕਰ ਤੇ ਅੱਗੇ ਤੋਂ ਤੋਬਾ ਕਰ। ਸਾਰੇ ਕੈਦੀਆਂ ਨੂੰ ਰਿਹਾ ਕਰਕੇ ਉਹਨਾਂ ਦਾ ਲੁੱਟਿਆ ਸਮਾਨ ਵਾਪਸ ਕਰ ਦੇ ਅਤੇ ਅੱਗੇ ਤੋਂ ਧਰਮ ਦਾ ਰਾਜ ਕਮਾਉਣ ਦਾ ਪ੍ਰਣ ਕਰ। ਤੂੰ ਬਾਬਰ ਤੋਂ ਜਾਬਰ ਨਾ ਬਣ। ਅਤੇ ਨਾਲ ਹੀ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਜਦੋਂ ਤੱਕ ਤੂੰ ਧਰਮ ਅਤੇ ਨਿਆਂ ਦਾ ਰਾਜ ਕਰੇਗਾ, ਤੇਰਾ ਰਾਜ ਕਾਇਮ ਰਹੇਗਾ, ਪਰ ਜਦੋਂ ਤੇਰੇ ਰਾਜ ਦੇ ਵਿੱਚ ਅਧਰਮ, ਅਨਿਆਂ ਅਤੇ ਜ਼ੁਲਮ ਵੱਧ ਗਿਆ, ਉਦੋਂ ਹੀ ਤੇਰੇ ਰਾਜ ਦਾ ਖਾਤਮਾ ਹੋ ਜਾਵੇਗਾ।
ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਬਾਬਰ ਨੇ ਸਾਰੇ ਕੈਦੀਆਂ ਨੂੰ ਛੱਡ ਦਿੱਤਾ ਅਤੇ ਉਹਨਾਂ ਦਾ ਧਨ ਮਾਲ ਵਾਪਸ ਕਰਕੇ ਸਹੀ ਸਲਾਮਤ ਉਹਨਾਂ ਨੂੰ ਘਰਾਂ ਵਿੱਚ ਪਹੁੰਚਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ guru nanak dev ji ਦੁਆਰਾ ਬਾਬਰ ਨੂੰ ਸਿੱਧੇ ਰਸਤੇ ਪਾਉਣਾ। ਪਿਆਰੀ ਸਾਧ ਸੰਗਤ ਜੀਓ, ਬਲੀ ਕੰਧਾਰੀ ਨੂੰ ਧਰਮ ਦੇ ਰਸਤੇ ਉੱਤੇ ਪਾ ਕੇ guru nanak dev ji ਐਮਨਾਬਾਦ ਵਿਖੇ ਭਾਈ ਲਾਲੋ ਜੀ ਕੋਲ ਆ ਪਹੁੰਚੇ। ਇੱਥੇ ਗੁਰੂ ਜੀ ਨੇ ਦੇਖਿਆ ਕਿ ਸਾਰੇ ਸ਼ਹਿਰ ਵਾਸੀ ਪ੍ਰਭੂ ਨੂੰ ਭੁਲਾ ਕੇ ਬੜੀ ਐਸ਼ ਪ੍ਰਸਤੀ ਦੇ ਵਿੱਚ ਪਏ ਹੋਏ ਸਨ। ਸ਼ਹਿਰ ਵਾਸੀਆਂ ਦੀ ਅਜਿਹੀ ਦਸ਼ਾ ਦੇਖ ਕੇ ਗੁਰੂ ਸਾਹਿਬ ਜੀ ਨੇ ਭਵਿੱਖਬਾਣੀ ਕਰਦਿਆਂ ਹੋਇਆਂ ਸ਼ਹਿਰ ਵਾਸੀਆਂ ਦੀ ਹੋਣ ਵਾਲੀ ਦੁਰਦਸ਼ਾ ਦੇ ਸੰਬੰਧ ਦੇ ਵਿੱਚ ਸ਼ਬਦ ਉਚਾਰਨ ਕੀਤੇ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਇਹਨਾਂ ਸ਼ਬਦਾਂ ਵਿੱਚ ਜਿੱਥੇ ਸਤਿਗੁਰਾਂ ਨੇ ਬਾਬਰ ਨੂੰ ਪਾਪ ਦੀ ਜੰਝ ਲਿਆ ਕੇ ਲੋਕਾਂ 'ਤੇ ਜ਼ੁਲਮ ਕਰਕੇ ਦਾਨ ਖੋਹਣ ਵਾਲਾ ਲੁਟੇਰਾ ਆਖਿਆ ਹੈ, ਉੱਥੇ ਜੰਗ ਵਿੱਚ ਮੱਚੀ ਲੁੱਟ ਖਸੁੱਟ, ਹਾਹਾਕਾਰ ਤੇ ਇਸਤਰੀਆਂ ਦੀ ਹੋਈ ਬੇਪਤੀ ਦਾ ਵੀ ਬੜੇ ਕਰੁਣਾਮਈ ਸ਼ਬਦਾਂ ਦੇ ਵਿੱਚ ਜ਼ਿਕਰ ਕੀਤਾ ਹੈ ਅਤੇ ਇੱਥੋਂ ਦੇ ਪਠਾਨ ਹਾਕਮਾਂ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ ਹਨ। ਇਹ ਸ਼ਬਦ ਸੁਣ ਕੇ ਭਾਈ ਲਾਲੋ ਜੀ ਗੁਰੂ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਕਿ ਮਹਾਰਾਜ ਜੀ, ਆਪ ਅਕਾਲ ਪੁਰਖ ਦਾ ਸਰੂਪ ਹੋ, ਆਪ ਜੀ ਮਿਹਰ ਕਰੋ ਤੇ ਲੋਕਾਈ ਨੂੰ ਬਚਾਓ। ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਕਰਤਾਰ ਭਲੀ ਕਰੇਗਾ। ਕੁਝ ਚਿਰ ਮਗਰੋਂ ਹੀ ਬਾਬਰ ਦੀਆਂ ਫੌਜਾਂ ਮਾਰੋ ਮਾਰ ਕਰਦੀਆਂ ਐਮਨਾਬਾਦ ਉੱਤੇ ਆ ਪਈਆਂ ਅਤੇ ਅੱਤ ਦੀ ਵੱਢ ਕੱਟ ਤੇ ਤਬਾਹੀ ਹੋਈ। ਗੁਰੂ ਜੀ ਤੇ ਭਾਈ ਮਰਦਾਨਾ ਜੀ ਨੂੰ ਵੀ ਹੋਰ ਅਨੇਕਾਂ ਕੈਦੀਆਂ ਦੇ ਨਾਲ ਗ੍ਰਿਫਤਾਰ ਕਰ ਲਿਆ ਗਿਆ। ਸਾਰੇ ਕੈਦੀਆਂ ਨੂੰ ਪੱਥਰ ਦੀਆਂ ਚੱਕੀਆਂ ਨਾਲ ਕਣਕ ਪੀਸਣ ਉੱਤੇ ਲਾ ਦਿੱਤਾ ਗਿਆ। ਉੱਥੇ ਕੈਦ ਲੋਕਾਂ ਦੀ ਉਦੋਂ ਹੈਰਾਨੀ ਦੀ ਹੱਦ ਨਾ ਰਹੀ, ਜਦੋਂ ਗੁਰੂ ਨਾਨਕ ਸਾਹਿਬ ਜੀ ਦੁਆਰਾ ਸੁਰੀਲੀ ਤੇ ਮਿੱਠੀ ਆਵਾਜ਼ ਵਿੱਚ ਪ੍ਰਭੂ ਉਸਤਤ ਦਾ ਕੀਰਤਨ ਕਰਨ ਨਾਲ ਚੱਕੀਆਂ ਆਪਣੇ ਆਪ ਚੱਲਣ ਲੱਗ ਪਈਆਂ। ਜਦੋਂ ਇਹ ਖਬਰ ਸਿਪਾਹੀਆਂ ਨੇ ਬਾਬਰ ਤੱਕ ਪਹੁੰਚਾਈ ਤਾਂ ਬਾਬਰ ਇਹ ਸੋਚ ਕੇ ਘਬਰਾ ਗਿਆ ਕਿ ਲੱਗਦਾ ਏ ਮੈਂ ਕਿਸੇ ਪੂਜੇ ਹੋਏ ਫਕੀਰ ਨੂੰ ਕੈਦੀ ਬਣਾ ਲਿਆ ਹੈ, ਇਸ ਤਰ੍ਹਾਂ ਤਾਂ ਮੇਰੇ ਉੱਤੇ ਅੱਲਾਹ ਤਾਲਾ ਦਾ ਕਹਿਰ ਪਵੇਗਾ। ਬਾਬਰ ਦੌੜਦਾ ਹੋਇਆ ਜੇਲ੍ਹ ਦੇ ਵਿੱਚ ਪੁੱਜਿਆ ਅਤੇ ਇਹ ਕੌਤਕ ਦੇਖ ਕੇ ਉਹ ਕੰਬ ਗਿਆ ਅਤੇ ਗੁਰੂ ਜੀ ਦੇ ਚਰਨਾਂ ਉੱਤੇ ਢਹਿ ਪਿਆ ਤੇ ਕਹਿਣ ਲੱਗਿਆ, ਹੇ ਬਾਬਾ ਨਾਨਕ, ਜੇ ਮੈਨੂੰ ਪਤਾ ਹੁੰਦਾ ਕਿ ਇਸ ਨਗਰ ਵਿੱਚ ਫਕੀਰ ਲੋਕ ਵੀ ਰਹਿੰਦੇ ਹਨ ਤਾਂ ਮੈਂ ਕਦੇ ਵੀ ਇਸ ਨਗਰ ਉੱਤੇ ਹਮਲਾ ਨਾ ਕਰਦਾ, ਪਰ ਹੁਣ ਆਪ ਜੀ ਮੇਰੇ ਗੁਨਾਹ ਬਖਸ਼ ਲਓ। ਗੁਰੂ ਸਾਹਿਬ ਜੀ ਨੇ ਬਾਬਰ ਨੂੰ ਕਿਹਾ ਕਿ ਹੁਣ ਤੱਕ ਦੀਆਂ ਕੀਤੀਆਂ ਗਲਤੀਆਂ ਲਈ ਅੱਲਾਹ ਤਾਲਾ ਤੋਂ ਖਿਮਾ ਜਾਚਨਾ ਕਰ ਤੇ ਅੱਗੇ ਤੋਂ ਤੋਬਾ ਕਰ। ਸਾਰੇ ਕੈਦੀਆਂ ਨੂੰ ਰਿਹਾਅ ਕਰਕੇ ਉਹਨਾਂ ਦਾ ਲੁੱਟਿਆ ਸਮਾਨ ਵਾਪਸ ਕਰ ਦੇ।
ਅਤੇ ਅੱਗੇ ਤੋਂ ਧਰਮ ਦਾ ਰਾਜ ਕਮਾਉਣ ਦਾ ਪ੍ਰਣ ਕਰ। ਤੂੰ ਬਾਬਰ ਤੋਂ ਜਾਬਰ ਨਾ ਬਣ। ਅਤੇ ਨਾਲ ਹੀ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਜਦੋਂ ਤੱਕ ਤੂੰ ਧਰਮ ਅਤੇ ਨਿਆਂ ਦਾ ਰਾਜ ਕਰੇਗਾ, ਤੇਰਾ ਰਾਜ ਕਾਇਮ ਰਹੇਗਾ, ਪਰ ਜਦੋਂ ਤੇਰੇ ਰਾਜ ਦੇ ਵਿੱਚ ਅਧਰਮ, ਅਨਿਆਂ ਅਤੇ ਜ਼ੁਲਮ ਵੱਧ ਗਿਆ, ਉਦੋਂ ਹੀ ਤੇਰੇ ਰਾਜ ਦਾ ਖਾਤਮਾ ਹੋ ਜਾਵੇਗਾ। ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਬਾਬਰ ਨੇ ਸਾਰੇ ਕੈਦੀਆਂ ਨੂੰ ਛੱਡ ਦਿੱਤਾ ਅਤੇ ਉਹਨਾਂ ਦਾ ਧਨ ਮਾਲ ਵਾਪਸ ਕਰਕੇ ਸਹੀ ਸਲਾਮਤ ਉਹਨਾਂ ਨੂੰ ਘਰਾਂ ਵਿੱਚ ਪਹੁੰਚਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।